ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ। ਤਾਂ ਇਹ ਵੀਡੀਓ ਸਪੈਸ਼ਲ ਉਹਨਾਂ ਲਈ ਜੋ ਵੀ ਬੱਚੇ Punjab Police Constable 2025 ਦਾ ਐਗਜ਼ਾਮ ਦੇ ਕੇ ਆਏ ਸੀ, 2025 ਦਾ ਜਿਹੜੇ ਵੀ ਬੱਚੇ ਐਗਜ਼ਾਮ ਦੇ ਕੇ ਆਏ ਸੀ, ਇਹ ਵੀਡੀਓ ਸਪੈਸ਼ਲ ਉਹਨਾਂ ਲਈ ਹੈ ਕਿਉਂਕਿ ਬੱਚਿਆਂ ਦੇ ਬਹੁਤ ਡਾਊਟ ਹੈ ਕਿ ਦੋ ਤਿੰਨ ਡਾਊਟ ਮੈਂ ਦੱਸ ਰਿਹਾ, ਉਹ ਸਾਰੇ ਡਾਊਟ ਜਿਹੜੇ ਹੈ ਉਹ ਅੱਜ ਕਲੀਅਰ ਕਰ ਦਾਂਗੇ। ਕੱਟ ਆਫ ਕਲੀਅਰ। ਦੂਸਰਾ ਡਾਊਟ ਹੈ ਨਾਰਮਲਾਈਜੇਸ਼ਨ। ਤੀਜਾ ਸਭ ਤੋਂ ਵੱਡਾ ਡਾਊਟ ਹੈ ਸਿਲੈਕਸ਼ਨ, ਕਿ ਫਾਈਨਲ ਸਿਲੈਕਸ਼ਨ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ। ਤਾਂ ਸਭ ਤੋਂ ਪਹਿਲਾਂ ਕੱਟ ਆਫ ਲਈ ਇੱਕ ਮੈਂ ਵੀਡੀਓ ਆਲਰੇਡੀ ਪਾ ਚੁੱਕਿਆ, ਬਟ ਫਿਰ ਵੀ ਮੈਂ ਦੱਸ ਰਿਹਾ, ਅਗਰ ਤੁਹਾਡੇ ਨੰਬਰ 65 ਤੋਂ 70 ਹੈ ਜਨਰਲ ਕੈਟਾਗਰੀ ਅਨਰਿਜ਼ਰਵ, ਤਾਂ ਤੁਹਾਡੇ chances ਬਹੁਤ ਘੱਟ ਹੈ। ਹਾਂ, ਡਿਪੈਂਡ ਕਰਦਾ ਹੈ ਨਾਰਮਲਾਈਜੇਸ਼ਨ ਤੇ, ਡਿਪੈਂਡ ਕਰਦਾ ਹੈ ਨਾਰਮਲਾਈਜੇਸ਼ਨ ਤੇ। ਹਾਂ, 70 ਤੋਂ ਉੱਪਰ ਵਾਲੇ ਹੋ, ਤੁਹਾਡੇ ਨੰਬਰ ਨਾਰਮਲਾਈਜੇਸ਼ਨ ਚ ਓਨੇ ਹੀ ਰਹਿ ਜਾਣ, ਤਾਂ ਵੀ ਤੁਹਾਡੇ ਚਾਂਸ ਬਣ ਸਕਦੇ ਹੈ। ਬਟ ਨਾਰਮਲਾਈਜੇਸ਼ਨ ਵਿੱਚ ਕੀ ਹੈ ਕਿ ਇਸ ਵਾਰ ਅਗਰ ਆਪਾਂ ਨਾਰਮਲਾਈਜੇਸ਼ਨ ਦੀ ਗੱਲ ਕਰੀਏ ਤਾਂ ਨਾਰਮਲਾਈਜੇਸ਼ਨ ਦੇ ਵਿੱਚ ਕੀ ਹੋਇਆ ਹੈ, ਹਰ ਇੱਕ ਐਗਜ਼ਾਮ ਦੇ ਜਿੰਨੇ ਕੁ ਵੀ ਐਗਜ਼ਾਮ ਜੋ ਹੈ ਆਬਜ਼ਰਵ ਕੀਤੇ, ਬਾਕੀ ਤੁਸੀਂ ਆਪਣਾ ਜਿਹੜਾ ਐਕਸਪੀਰੀਅੰਸ ਹੈ ਉਹ ਕਮੈਂਟ ਸੈਕਸ਼ਨ ਵਿੱਚ ਸ਼ੇਅਰ ਜ਼ਰੂਰ ਕਰਨਾ ਕਿ ਤੁਹਾਡੀ ਸ਼ਿਫਟ ਔਖੀ ਆਈ ਸੀ ਜਾਂ ਸੌਖੀ ਆਈ ਸੀ। ਪਰ ਜਿੰਨੇ ਕੁ ਮੈਂ ਹੁਣ ਤੱਕ ਜਿਹੜੀਆਂ ਹੈ 12 13 ਸ਼ਿਫਟ ਜੋ ਦੇਖੀਆਂ, ਉਹਦੇ ਅਕੋਰਡਿੰਗ ਕੀ ਸੀ ਕਿ ਕੁਆਂਟ ਤੇ ਰੀਜ਼ਨਿੰਗ ਇਹਦਾ ਲੈਵਲ ਜੋ ਹੈ ਲਗਭਗ ਲਗਭਗ ਸੇਮ ਰਿਹਾ, ਲਗਭਗ ਲਗਭਗ ਇਹਦਾ ਲੈਵਲ ਜੋ ਹੈ ਉਹ ਸੇਮ ਰਿਹਾ। ਲੈਵਲ ਚੇਂਜ ਕਿੱਥੇ ਹੋਇਆ? ਕੰਪਿਊਟਰ 'ਚ। ਕਿਸੇ ਬੱਚਿਆਂ ਦੇ ਤਾਂ ਕੰਪਿਊਟਰ ਦੇ ਵਿੱਚੋਂ 5 ਚੋਂ 5 ਆਏ ਆ, ਕਿਸੇ ਦੇ 5 ਚੋਂ 1 ਵੀ ਨਹੀਂ ਬਣੇ। ਇਹੋ ਜਿਹੇ ਬੱਚੇ ਵੀ ਜਾਣਦਾ ਜਿਨ੍ਹਾਂ ਦੇ ਪਿਛਲੀ ਵਾਰੀ ਕੰਪਿਊਟਰ ਦੇ ਵਿੱਚੋਂ 5 ਚੋਂ 5 ਸੀ। ਮੇਰੇ ਨਾਲ ਜਿਹੜੇ ਸਟੂਡੈਂਟ ਹੈ ਉਹਨਾਂ ਦੇ ਇੰਨੀ ਅੱਛੀ ਤਿਆਰੀ ਕੰਪਿਊਟਰ ਵਿੱਚ ਤੇ ਉਹਨਾਂ ਦੇ ਇਸ ਵਾਰ ਸ਼ਿਫਟ ਦੇ ਵਿੱਚੋਂ 0 ਨੰਬਰ ਹੈ। ਕਿਉਂ? ਬਾਕੀਆਂ ਦੇ 5 ਚੋਂ 5 ਆ ਰਹੇ ਜਿਨ੍ਹਾਂ ਨੇ ਤਿਆਰੀ ਨਹੀਂ ਕੀਤੀ। ਹਾਂ, ਕੰਪਿਊਟਰ ਦੇ ਵਿੱਚ ਵੇਰੀਏਸ਼ਨ ਜ਼ਰੂਰ ਦੇਖਣ ਨੂੰ ਮਿਲੀ ਹੈ। ਇਸ ਕਰਕੇ ਮੇਰਾ ਇਹ ਮੰਨਣਾ ਹੈ ਕੰਪਿਊਟਰ ਤੇ ਜੀਕੇ ਕਰਕੇ, ਜੀਕੇ ਵਿੱਚ ਵੀ ਜੋ ਹੈ ਵੇਰੀਏਸ਼ਨ ਅੱਛੀ ਖਾਸੀ ਦੇਖਣ ਨੂੰ ਮਿਲੀ ਹੈ, ਬਹੁਤ ਵਧੀਆ ਵੇਰੀਏਸ਼ਨ ਜਿਹੜੀ ਹੈ ਦੇਖਣ ਨੂੰ ਮਿਲੀ ਹੈ। ਕਈਆਂ ਵਿੱਚ ਬਹੁਤ ਜ਼ਿਆਦਾ ਈਜ਼ੀ, ਕਈਆਂ 'ਚ ਬਹੁਤ ਜ਼ਿਆਦਾ ਟਫ। ਤਾਂ ਐਸੇ ਕਰਕੇ ਜੀਕੇ ਦੇ ਵਿੱਚ ਵੀ ਵੇਰੀਏਸ਼ਨ ਆਈ ਹੈ, ਤਾਂ ਨਾਰਮਲਾਈਜੇਸ਼ਨ ਹੋਣ ਦੇ chances ਹੈ। ਇਹ ਨਾਰਮਲਾਈਜੇਸ਼ਨ ਕਿਵੇਂ ਹੋਏਗੀ? ਦੇਖੋ, ਨਾਰਮਲਾਈਜੇਸ਼ਨ ਹੁੰਦੀ ਕਿਵੇਂ ਹੈ? ਨਾਰਮਲਾਈਜੇਸ਼ਨ ਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ ਇੱਕ ਸ਼ਿਫਟ ਦੇ ਵਿੱਚ, ਦੇਖੋ, ਇੱਕ ਸ਼ਿਫਟ ਹੋਈ ਮੰਨ ਲਓ 12 ਜੂਨ ਨੂੰ, ਇੱਕ ਸ਼ਿਫਟ ਹੋਈ ਹੈ 14 ਜੂਨ ਨੂੰ, ਇਹਦੇ ਵਿੱਚ ਜਿਹੜੇ ਬੱਚੇ ਟੌਪ ਕਰ ਰਹੇ ਆ, ਇਹਨਾਂ ਵਿੱਚ ਇੱਕ ਦੋ ਬੱਚੇ ਜ਼ਰੂਰ ਹੋ ਸਕਦੇ ਆ। ਬਾਕੀ ਮੰਨ ਲਓ 12 ਜੂਨ ਦੀ ਸ਼ਿਫਟ ਜਿਹੜੀ ਹੈ ਉਹ ਈਜ਼ੀ ਸੀ, ਸੌਖੀ ਆਈ ਸੀ, ਤਾਂ ਇਹਦੇ ਵਿੱਚ ਜਿਹੜੇ ਬੱਚੇ ਨੇ ਟੌਪ ਕੀਤਾ ਹੈ ਉਹਦੇ ਆ ਰਹੇ ਆ 87 ਨੰਬਰ। ਜਿਹੜੇ 14 ਜੂਨ ਵਾਲੇ ਬੱਚਾ ਹੈ ਉਹਦੇ ਨੰਬਰ ਆ ਰਹੇ ਆ 72, ਹਾਈਐਸਟ 72 ਹੀ ਹੈ। ਤਾਂ ਉਦੋਂ ਹੀ ਪਤਾ ਚੱਲੇਗਾ ਕਿ ਆਹ ਸ਼ਿਫਟ ਜਿਹੜੀ ਹੈ ਥੋੜੀ ਔਖੀ ਸੀ, ਤਾਂ ਇਹਨੂੰ ਇਹਦੇ ਅਕੋਰਡਿੰਗ ਜਿਹੜੇ ਹੈ ਬਾਕੀ ਸ਼ਿਫਟਾਂ ਦੇ ਅਕੋਰਡਿੰਗ ਨੋਰਮਲਾਈਜ਼ ਕਰ ਦਿੱਤਾ ਜਾਏਗਾ, ਬਰਾਬਰ ਰੱਖ ਦਿੱਤਾ ਜਾਏਗਾ, ਉਹਨੇ ਉਹਨੇ ਨੰਬਰ ਦਾ ਫਰਕ ਪਾ ਦਿੱਤਾ ਜਾਂਦਾ। ਜੇ ਇੰਨਾ ਫਰਕ ਹੈ ਫਿਰ ਤਾਂ ਫਰਕ ਪਾਉਂਦੇ ਆ। ਜੇ ਮੰਨ ਲਓ ਕਿਸੇ ਵਿੱਚ ਹਾਈਐਸਟ 87 ਗਏ ਹੈ, ਦੂਜੇ 84 ਜਾ ਰਿਹਾ, 85 ਜਾ ਰਿਹਾ, 99 ਜਾ ਰਿਹਾ, ਤੇ ਇੰਨੇ ਵਿੱਚ ਨਾਰਮਲਾਈਜੇਸ਼ਨ ਹੋਣ ਦੇ ਚਾਂਸ ਵੀ ਬਹੁਤ ਘੱਟ ਹੈ। ਜਿੱਥੇ ਇੰਨਾ ਫਰਕ ਆ ਜੇ ਉੱਥੇ ਨਾਰਮਲਾਈਜੇਸ਼ਨ ਜ਼ਿਆਦਾ ਹੁੰਦੀ ਹੈ। ਪਰ ਕੱਲਾ ਇਹ ਟੌਪ ਚੀਜ਼ਾਂ ਤੇ ਡਿਪੈਂਡ ਨਹੀਂ ਕਰਦਾ ਵੀ ਟੌਪ ਕਿਹੜਾ ਹੈ। ਬਹੁਤ ਸਾਰੇ ਇਹੋ ਜਿਹੇ ਫੈਕਟਰ ਹੁੰਦੇ ਆ ਕਿ ਕਿੰਨੇ ਬੱਚਿਆਂ ਨੇ ਪੇਪਰ ਦਿੱਤਾ, ਕਿੰਨਿਆਂ ਦੀ ਐਵਰੇਜ ਸਕੋਰਿੰਗ, ਐਵਰੇਜ ਵੀ ਕੱਢਦੇ ਆ ਕਿ ਐਵਰੇਜ ਸਕੋਰਿੰਗ ਕਿੰਨੀ ਆ ਰਹੀ ਹੈ। ਮੰਨ ਲਓ 100 ਬੱਚਿਆਂ ਨੇ ਪੇਪਰ ਦਿੱਤਾ ਸੀ ਇਸ ਸ਼ਿਫਟ 'ਚ, ਤਾਂ ਸਾਰਿਆਂ ਦੇ ਮੰਨ ਲਓ ਇਕੱਠੇ ਨੰਬਰਸ ਇਕੱਠੇ ਕਰਕੇ ਐਵਰੇਜ ਜਿਹੜੀ ਆ ਰਹੀ ਹੈ ਨਾ, ਤਾਂ ਉਹ ਐਵਰੇਜ ਆ ਰਹੀ ਹੈ ਮੰਨ ਲਓ 62 ਦੀ ਇਸ ਸ਼ਿਫਟ 'ਚ, ਇਹਦੇ ਵਿੱਚੋਂ ਐਵਰੇਜ ਆ ਰਹੀ ਹੈ ਮੰਨ ਲਓ 75 ਦੀ, ਤਾਂ ਮਤਲਬ ਆਹ ਸ਼ਿਫਟ ਤੇ ਆਹ ਸ਼ਿਫਟ ਤੇ ਫਰਕ ਹੋਏਗਾ, ਤਾਂ ਉਦੋਂ ਨਾਰਮਲਾਈਜੇਸ਼ਨ ਕੀਤੀ ਜਾਂਦੀ ਹੈ। ਬਟ ਇਸ ਵਾਰ ਕੰਪਿਊਟਰ ਤੇ ਜੀਕੇ, ਪੰਜਾਬੀ ਵਿੱਚ ਵੀ ਕੋਈ ਜ਼ਿਆਦਾ ਫਰਕ ਨਹੀਂ ਸੀ, ਪਰ ਜੀਕੇ ਤੇ ਕੰਪਿਊਟਰ ਕਰਕੇ ਨਾਰਮਲਾਈਜੇਸ਼ਨ ਹੋਣ ਦੇ ਚਾਂਸਸ ਹੈ। ਤਾਂ ਜਿਹੜੇ ਬੱਚਿਆਂ ਦੇ ਨੰਬਰ ਜਿਹੜੇ ਹੈ 65 ਤੋਂ 70 ਹੈ, ਅਗਰ ਨਾਰਮਲਾਈਜੇਸ਼ਨ ਹੋ ਗਈ ਤਾਂ ਇਹ ਵੀ ਦੱਸ ਦੇਣਾ, ਨਾਰਮਲਾਈਜੇਸ਼ਨ ਪਿਛਲੀ ਵਾਰ ਤਰ੍ਹਾਂ 8 8 10 10 12 12 ਨੰਬਰ ਦੀ ਨਹੀਂ ਹੋਏਗੀ, ਹੋ ਸਕਦੀ ਹੈ ਇੱਕ ਅੱਧੀ ਸ਼ਿਫਟ 'ਚ। ਬਟ ਐਸਾ ਨਾਰਮਲਾਈਜੇਸ਼ਨ ਜਿਹੜੀ ਹੈ ਉਹ 5 ਤੋਂ 7 ਨੰਬਰ ਦੀ ਕੋਈ ਸ਼ਿਫਟ ਬਹੁਤ ਔਖੀ ਆਏ ਤਾਂ ਉਹਨੂੰ ਦੇਖਣ ਨੂੰ ਮਿਲ ਸਕਦੀ ਹੈ। ਠੀਕ ਹੈ, ਬਾਕੀ ਤੁਸੀਂ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸੋ ਕਿ ਤੁਹਾਡੇ ਜਿਹੜੇ ਹੈ, ਕਮੈਂਟ ਸੈਕਸ਼ਨ ਵਿੱਚ ਤੁਸੀਂ ਦੱਸਣਾ ਕਿ ਤੁਹਾਡੇ ਜਿਹੜੀ ਹੈ ਇਹ ਸ਼ਿਫਟ ਕਿਹੜੀ ਸ਼ਿਫਟ ਆਈ ਸੀ, ਜਾਂ ਫਿਰ ਤੁਸੀਂ ਕੀ ਕਰ ਸਕਦੇ ਹੋ, Telegram channel Batra Coaching Classes, Batra Coaching Classes ਦਾ ਇੱਕ ਟੈਲੀਗ੍ਰਾਮ ਚੈਨਲ ਹੈ, ਉਹ ਮੈਂ ਨੀਚੇ ਪਿਨ ਕਰ ਦਾਂਗਾ। ਉਸ ਦੇ ਉੱਪਰ ਮੈਸੇਜ ਇੱਕ ਹੋਏਗਾ, ਮੈਸੇਜ ਉੱਪਰ ਤੁਸੀਂ ਜਿਹੜੇ ਹੈ ਤੁਸੀਂ ਆਪਣੇ ਐਗਜ਼ਾਮ ਜਿਹੜਾ ਹੈ, ਜਿਹੜਾ ਵੀ ਐਗਜ਼ਾਮ ਆਇਆ ਸੀ ਉਹਦੇ ਮੈਨੂੰ PDF ਭੇਜ ਦੇਣਾ, ਮੈਂ ਤੁਹਾਨੂੰ ਦੱਸ ਦੂੰਗਾ ਕਿ ਤੁਹਾਡੀ ਸ਼ਿਫਟ ਈਜ਼ੀ ਸੀ ਜਾਂ ਹਾਰਡ ਸੀ, ਮਤਲਬ ਨਾਰਮਲਾਈਜੇਸ਼ਨ ਹੋਣ ਦੇ ਚਾਂਸਸ ਹੈ ਜਾਂ ਨਹੀਂ ਹੈ। ਤੇ ਇਸ ਵੀਡੀਓ ਥੱਲੇ ਤੁਸੀਂ ਕਮੈਂਟ ਕਰ ਸਕਦੇ ਹੋ ਕਿ ਤੁਹਾਡੇ ਮਾਰਕਸ ਜਿਹੜੇ ਹੈ ਕਿੰਨੇ ਬਣ ਸਕਦੇ, ਕਿੰਨੇ ਬਣਦੇ ਆ। ਦੁਬਾਰਾ ਫਿਰ ਦੱਸ ਦਿੰਦੇ ਹਾਂ, ਕੱਟ ਆਫ ਅਗਰ ਤੁਹਾਡੇ ਜੇ ਨਾਰਮਲਾਈਜੇਸ਼ਨ ਹੋ ਗਈ, ਜੇ 65 ਤੋਂ 70 ਬੱਚੇ ਵਾਲੇ ਦੀ ਨਾਰਮਲਾਈਜੇਸ਼ਨ ਹੋਈ, ਫਿਰ ਉਹਦੇ ਚਾਂਸ ਬਣ ਸਕਦੇ ਨੇ। ਤੇ ਇੱਕ ਚੀਜ਼ ਹੋਰ ਦੱਸ ਦਿੰਦੇ ਹਾਂ, ਬੜੇ ਬੱਚਿਆਂ ਦਾ ਡਾਊਟ ਹੈ ਐਕਸ ਸਰਵਿਸਮੈਨ। ਐਕਸ ਸਰਵਿਸਮੈਨ ਵਾਲੇ ਜਿਹੜੇ ਬੱਚੇ ਹੈ ਉਹ ਉਹਨਾਂ ਦੀ ਕਿਸਮਤ ਹੈ, ਪਰ ਜ਼ਿਆਦਾਤਰ ਚਾਂਸ ਜਿਹੜੇ ਵੀ ਬੱਚੇ ਜਿਹੜੇ ਹੈ 65 ਤੋਂ ਨੀਚੇ ਵਾਲੇ ਹੈ ਤੇ ਉਹ ਡਿਪੈਂਡੈਂਟ ਵਿੱਚ ਹੈ, ਉਹ ਐਕਸ ਸਰਵਿਸਮੈਨ ਡਿਪੈਂਡੈਂਟ ਵਿੱਚ ਹੈ, ਉਹਨਾਂ ਦੇ ਚਾਂਸ ਜਿਹੜੇ ਹੈ ਉਹ ਘੱਟ ਹੈ।
ਜਿਹੜੇ ਵੀ ਸੈਲਫ ਵਾਲੇ ਹੈ, ਚਾਹੇ ਉਹਨਾਂ ਦਾ ਨੰਬਰ 40 ਵੀ ਹੈ, 40 ਤੋਂ ਉੱਪਰ ਵੀ ਹੈ ਸੈਲਫ ਵਾਲੇ, ਉਹਨਾਂ ਦੇ chances ਫੁੱਲ ਹੈ। ਕਲੀਅਰ? ਉਵੇਂ ਹੀ UR ਦੇ ਵਿੱਚ, ਜਨਰਲ ਅਨਰਿਜ਼ਰਵਡ ਜਨਰਲ ਕੈਟਾਗਰੀ ਵਿੱਚ ਅਗਰ ਨਾਰਮਲਾਈਜੇਸ਼ਨ ਹੋ ਰਹੀ ਹੈ 5 ਨੰਬਰ ਦੀ, ਮੰਨ ਕੇ ਚਲੋ ਕਿ ਤੁਹਾਨੂੰ ਪਤਾ ਹੈ ਕਿ ਤੁਹਾਡੀ ਸ਼ਿਫਟ ਜਿਹੜੀ ਹੈ ਔਖੀ ਸੀ, ਤਾਂ 5 ਨੰਬਰ ਨਾਰਮਲਾਈਜੇਸ਼ਨ ਹੋ ਰਹੀ ਹੈ, ਤੇ ਅਗਰ ਤੁਹਾਡੇ 70 ਨੰਬਰ ਹੈ ਤਾਂ ਤੁਹਾਡਾ Physical 'ਚ ਨਾਮ ਆਏਗਾ, ਫਾਈਨਲ ਫਿਰ ਵੀ ਨਹੀਂ ਕਹਿ ਸਕਦੇ। ਕਲੀਅਰ? ਤਾਂ ਇਸ ਕਰਕੇ ਜਿਹੜੇ OBC ਹੈ, ਉਹ ਵੀ ਇਹ ਮੰਨ ਕੇ ਚੱਲੋ ਕਿ ਜੇ ਤੁਹਾਡੇ 70 ਦੇ ਨੇੜੇ ਤੇ ਨੰਬਰ ਬਣ ਰਿਹਾ ਹੈ ਤਾਂ ਤੁਹਾਨੂੰ Physical ਵਾਸਤੇ ਬੁਲਾਇਆ ਜਾਣ ਦੇ chances ਹੈ, ਬਟ ਫਾਈਨਲ ਸਿਲੈਕਸ਼ਨ ਦੇ chances 70 ਨੰਬਰ ਤੇ ਵੀ ਨਹੀਂ ਹੈ ਅਗਰ ਨਾਰਮਲਾਈਜੇਸ਼ਨ ਨਹੀਂ ਹੁੰਦੀ ਤਾਂ। ਕਲੀਅਰ? ਤੇ ਜਿਹੜੇ ਬੱਚੇ ਦੇਖ ਰਹੇ ਆ, ਇਹ ਸਿਰਫ ਵੀਡੀਓ ਤੁਹਾਡੇ ਲਈ ਲੈ ਕੇ ਆ ਰਹੇ ਆ, ਕਿਉਂਕਿ ਅਸੀਂ ਜੋ ਹੈ ਅੱਗੇ ਜੋ ਹੈ ਇਦਾਂ ਹੀ Punjab Police Constable, ਪਟਵਾਰੀ, ਇਦਾਂ ਦੇ ਜੋ ਟੈਸਟ ਦੀ ਤਿਆਰੀ ਜਿਹੜੀ ਹੈ ਉਹ ਇਸ ਚੈਨਲ ਦੇ ਉੱਪਰ ਬਿਲਕੁਲ ਫ੍ਰੀ ਆਫ ਕੋਸਟ ਤੁਹਾਨੂੰ ਕਰਵਾਵਾਂਗੇ। ਇਸ ਲਈ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਤੇ ਆਪਣਾ ਜਿਹੜੇ ਤੁਸੀਂ ਐਗਜ਼ਾਮ ਹੈ ਉਹ ਪਤਾ ਕਰਨ ਵਾਸਤੇ ਕਿ ਟਫ ਸੀ, ਈਜ਼ੀ ਸੀ, ਔਖਾ ਸੀ, ਸੌਖਾ, ਜੋ ਵੀ ਹੈ, ਉਸ ਲਈ ਤੁਸੀਂ ਜਿਹੜਾ ਹੈ ਟੈਲੀਗ੍ਰਾਮ ਚੈਨਲ ਜਿਹੜਾ ਹੈ ਜੁਆਇਨ ਕਰ ਸਕਦੇ ਹੋ। ਉਹ ਕਮੈਂਟ ਸੈਕਸ਼ਨ ਵਿੱਚ ਵੀ ਮਿਲ ਜਾਏਗਾ ਤੇ ਡਿਸਕ੍ਰਿਪਸ਼ਨ ਵਿੱਚ। ਕਲੀਅਰ? ਓਕੇ, ਉਮੀਦ ਕਰਦੇ ਹਾਂ ਇਹ ਜਿਹੜਾ ਹੈ ਇਨਫੋਰਮੇਸ਼ਨ ਸਾਰਿਆਂ ਨੂੰ ਪਸੰਦ ਆਈ ਹੋਊਗੀ। ਅਗਰ ਕੁਝ ਬੁਰਾ ਭਲਾ ਕਹਿਤਾ ਹੋਏ ਤਾਂ ਉਹਦੇ ਲਈ ਮਾਫੀ। ਮਿਲਦੇ ਹਾਂ ਆਪਣੀ ਅਗਲੇ ਐਸੇ ਹੀ ਇਹੋ ਜਿਹੀ ਕੁਝ ਹੋਰ ਇਨਫੋਰਮੇਸ਼ਨ ਦੇ ਨਾਲ। Thank you, thank you so much, have a nice day. ਜੈ ਹਿੰਦ, ਜੈ ਭਾਰਤ।